ਆਈਫੋਨ 15।
ਠੀਕ ਹੈ ਜੀ।
ਇਹ ਸੋਨੇ ਦਾ ਹੈ।
ਸੋਨੇ ਦਾ 24 ਕੈਰਟ ਦੀ ਲੇਅਰ ਹੈ ਇਹਦੇ ਉੱਪਰ।
24 ਕੈਰਟ ਦੀ ਲੇਅਰ ਹੈ ਇਹਦੇ ਉੱਤੇ।
15 Pro Max 256 GB।
ਇਹ ਮਤਲਬ ਖੋਲਿਆ ਨਹੀਂਗਾ, ਇਹ ਜਿਹੜਾ ਵੀ ਖਰੀਦੂਗਾ ਉਹੀ ਖੋਲੂਗਾ।
ਉਹੀ ਖੋਲ, ਬਿਲਕੁਲ ਜੀ।
ਉਹੀ ਇਹ ਵੀ ਰਾਣੀ ਹਾਰ ਜੀ ਹਾਰ ਚ ਹੀ ਆ ਜਾਂਦਾ, ਰਾਣੀ ਹਾਰ ਚ ਆ ਜਾਂਦਾ।
ਸੈੱਟ ਰਾਣੀ ਹਾਰ, ਰਾਣੀ ਹਾਰ ਹੀ ਹੈ।
ਤੇ ਆਹ ਕੱਲਾ ਸੈੱਟ ਆ, ਇਹ ਕਿੰਨੇ ਕੁ ਦਾ
ਹਾਂ, ਇਹ ਚ ਇਟਾਲੀਅਨ ਚੋਕਰ ਸੈੱਟ ਹੈ ਇਹ।
ਜੀ?
ਇਹ ਵੀ ਅਪਰੋਕਸ 3 3.5 ਦਾ।
ਬਾਈ ਕੁਨਾਲ ਬਾਈ, ਮਾੜਾ ਜਿਹਾ ਆਪਾਂ ਰੇਟ ਬਾਰੇ ਜਾਣਕਾਰੀ ਦੇ ਦਈਏ। ਜਿਵੇਂ ਹੁਣ ਆਹ ਏ, ਇਹ 22 ਚ ਕਿੰਨੇ ਕੁ ਦਾ ਪੈ ਜਾਊਗਾ ਅੰਦਾਜ਼ਨ? ਮਤਲਬ
ਇਹ 22 ਚ 4 4.5 ਦਾ ਪੂਰਾ ਸੈੱਟ।
ਆਮੀ ਆ।
1 ਗ੍ਰਾਮ ਹੈ, ਸਾਰਾ 1 ਗ੍ਰਾਮ।
ਮੈਂ ਨਾ ਤੁਹਾਡੇ ਤੋਂ 1 ਗ੍ਰਾਮ ਲੈ ਗਿਆ ਇਹ ਤੇ ਮੈਂ ਮੰਨ ਕੇ ਚਲੋ ਇਹ ਤੇ ਮੈਂ ਇਹ ਮੈਨੂੰ ਲੱਖ ਰੁਪਏ ਦਾ ਮਿਲ ਗਿਆ, ਸਪੋਜ਼ ਕਰਦੇ ਆ ਲੱਖ ਦਾ ਮਿਲ ਗਿਆ।
ਹੂੰ ਹੂੰ ਹੂੰ
ਜਿਵੇਂ ਉਹ ਮੈਂ 10 ਲੱਖ ਰੁਪਏ ਦਾ ਲੈਣਾ ਤਾਂ ਉਹਦੇ ਚੋਂ ਲੇਬਰ ਕੱਟ ਕੇ ਬਾਕੀ ਦੇ ਪੈਸੇ ਮੇਰੇ ਸੇਫ ਆ।
ਹੂੰ ਹੂੰ
ਕੀ ਇਹਦੇ ਚੋਂ ਮੇਰੇ ਲੱਖ ਰੁਪਏ ਚੋਂ ਪੈਸੇ ਸੇਫ ਆ?
ਸੇਫ ਹੈ।
ਕਿੰਨੇ? ਮਤਲਬ ਵੀਰੇ ਇੱਕ ਤਾਂ ਹੁੰਦਾ ਵੀ ਜਿਵੇਂ ਆਪਾਂ ਕਹਿੰਦੇ ਵੀ ਜਿਵੇਂ ਆਪਾਂ ਪਹਿਲਾਂ ਕਹਿੰਦੇ ਵੀ ਸੁਨਿਆਰੇ ਖੋਟ ਪਾ ਦਿੰਦੇ ਆ ਵੀ ਖੋਟ, ਮਤਲਬ ਇਹ ਉਵੇਂ ਮਤਲਬ ਸੋਨਾ ਘੱਟ ਰਲਿਆ ਵਿੱਚ ਹੋਰ ਚੀਜ਼ ਵੱਧ ਰਲੀ ਆ।
ਖੋਟ ਪਾ ਦਿੰਦੇ, ਹਾਂ।
ਪਹਿਲਾਂ ਤਾਂ ਉਵੇਂ ਬਣ ਗਈ ਚੀਜ਼, ਉਹਦੇ ਉੱਪਰ ਫੇਰਤੀ ਪਿਓਰ ਸੋਨੇ ਦੀ ਝਾਲ, ਮਤਲਬ ਘੱਟ ਤੋਂ ਘੱਟ ਸੋਨਾ ਖਰਚ ਕੇ ਸੇਮ ਚੀਜ਼ ਬਣਾਤੀ ਆ।
ਹੂੰ ਪਿਓਰ ਸੋਨੇ ਚ। ਬਿਲਕੁਲ ਜੀ, ਬਿਲਕੁਲ।
ਜੇ ਮੰਨ ਕੇ ਚਲੋ ਬਾਈ ਇਹ ਆਪਾਂ ਪਾ ਲਿਆ, ਇਹਦੀ ਜੇ ਪਾਲਸ਼ ਲਹਿ ਗਈ, ਇਹ ਤਾਂ ਅਗਲੇ ਦਾ ਵਿਆਹ ਦੇ ਵਿੱਚ ਨਿਕਲ ਜੂ ਜਲੂਸ।
ਕੁਛ ਨਹੀਂ ਕੁਛ ਨਹੀਂ ਨਿਕਲਦਾ, ਪੂਰੀ ਗਰੰਟੀ ਹੈ, ਪੂਰਾ ਬਿੱਲ ਦਵਾਂਗੇ, ਸਾਰਾ ਕੁਝ ਦਵਾਂਗੇ,
ਕੀ ਗਾਰੰਟੀ ਹੈ ਜੇ ਮੰਨ ਕੇ ਚਲੋ ਇਹਦੀ ਪਾਲਸ਼ ਲਹਿ ਜਾਂਦੀ ਹੈ?
ਪੂਰੀ ਵਾਪਸੀ ਹੈ।
ਅੱਛਾ, ਜੇ ਪਾਲਸ਼ ਲਹਿ ਗਈ ਤਾਂ ਵਾਪਸੀ ਆ, ਗਿੱਲਾ ਹੋ ਕੇ ਲਹਿ ਗਈ ਜੇ?
ਕੁਛ ਵੀ ਨਹੀਂ ਹੁੰਦਾ, ਟੈਸਟ ਸਾਹਮਣੇ ਟੈਸਟ ਕਰਕੇ ਦਵਾਂਗੇ।
ਅੱਛਾ, ਸੋਨੇ ਨੂੰ ਸਾਰੀ ਦੁਨੀਆ ਦੀ ਬੈਸਟ ਸੇਵਿੰਗ ਮੰਨਿਆ ਜਾਂਦਾ ਸੀ। ਅੱਜ ਦੀਆਂ ਅਸਮਾਨ ਤੇ ਚੜ੍ਹਦੀਆਂ ਕੀਮਤਾਂ ਇਸ ਗੱਲ ਦੀ ਗਵਾਹੀ ਭਰਦੀਆਂ, ਜਿਨ੍ਹਾਂ ਨੇ ਖਰੀਦ ਕੇ ਰੱਖ ਲਿਆ ਉਹਨਾਂ ਨੇ ਪ੍ਰਾਪਰਟੀ ਬਣਾ ਲਈ ਆ। ਪਰ ਸੇਵਿੰਗ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਸੇਵਿੰਗ ਹੁੰਦੀ ਆ ਕਿ ਤੁਸੀਂ ਅੱਜ ਇਨਵੈਸਟ ਕਰਤਾ, ਤੁਹਾਡਾ ਕੱਲ ਨੂੰ ਪੈਸਾ ਬਹੁਤ ਵੱਡਾ ਹੋ ਜਾਊਗਾ। ਤੇ ਇੱਕ ਸੇਵਿੰਗ ਇਹ ਹੁੰਦੀ ਆ ਵੀ ਅੱਜ 9 ਲੱਖ ਲਾਉਣਾ ਪੈ ਰਿਹਾ ਤੇ 90,000 ਲੱਗ ਕੇ ਸਰ ਜੇ, ਉਹ ਵੀ ਸੇਵਿੰਗ ਹੁੰਦੀ ਆ ਕਿ ਸਾਡਾ ਭਾਈ 8-9 ਲੱਖ ਰੁਪਈਆ ਬਚ ਗਿਆ। ਆਪਾਂ ਇੱਕੋ ਛੱਤ ਦੇ ਥੱਲੇ, ਇਹ ਪਹਿਲਾ ਕੇਸ ਹੋਊਗਾ ਜਦੋਂ ਇੱਕੋ ਛੱਤ ਦੇ ਥੱਲੇ ਤੁਹਾਡੀਆਂ ਦੋ ਸੇਵਿੰਗਾਂ ਕਰ ਦੇਣੀਆਂ। ਇੱਕ ਭਵਿੱਖ ਵਾਲੀ ਵੀ ਕਰ ਸਕਦੇ ਆ, ਇੱਕ ਅੱਜ ਵਾਲੀ ਵੀ ਕਰ ਸਕਦੇ ਆ। ਭਵਿੱਖ ਵਾਲੀ ਤੁਹਾਨੂੰ ਪਤਾ ਹੀ ਆ ਕਿ ਜਿਵੇਂ 22 ਕੈਰਟ ਸੋਨਾ ਖਰੀਦਦੇ ਆ। ਬਾਈ ਆਪਣੇ ਨਾਲ ਕੁਨਾਲ ਆ, ਜੀਕੇ ਤੇ ਤੁਹਾਨੂੰ ਆਉਣਾ ਪੈਣਾ, ਜਾਣਾ ਬਾਹਲੀ ਦੂਰ ਨਹੀਂ ਪੈਣਾ ਤੁਹਾਨੂੰ। ਤੁਹਾਨੂੰ ਮੋਹਾਲੀ ਦੇ ਵਿੱਚ 10 ਫੇਸ ਦੇ ਵਿੱਚ ਇਹ ਦੋਨੇ ਸਹੂਲਤਾਂ ਇੱਕੋ ਛੱਤ ਦੇ ਥੱਲੇ ਮਿਲ ਜਾਣਗੀਆਂ। ਉਦਾਹਰਨ ਦੇ ਤੌਰ ਤੇ ਆਹ ਚੀਜ਼ ਆ, ਮਤਲਬ ਜੋ ਡਿਜ਼ਾਈਨ ਇੱਥੇ ਤੁਹਾਨੂੰ 22 ਕੈਰਟ 'ਚ ਮਿਲ ਜਾਣਗੇ, ਉਹੀ ਸੇਮ ਡਿਜ਼ਾਈਨ ਤੁਹਾਨੂੰ 1 ਗ੍ਰਾਮ ਸੋਨੇ ਦੇ ਵਿੱਚ ਵੀ ਮਿਲ ਜਾਣਗੇ। ਤੁਹਾਨੂੰ ਸਰਪ੍ਰਾਈਜ਼ ਕਰਨਗੀਆਂ ਚੀਜ਼ਾਂ। ਆਪਾਂ ਬਾਈ ਕੁਨਾਲ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੁਨਾਲ ਬਾਈ, ਮੈਨੂੰ ਸਭ ਤੋਂ ਜ਼ਿਆਦਾ ਪਸੰਦ ਆਇਆ ਆਈਫੋਨ 15।
ਠੀਕ ਹੈ ਜੀ।
ਇਹ ਸੋਨੇ ਦਾ ਹੈ।
ਸੋਨੇ ਦਾ 24 ਕੈਰਟ ਦੀ ਲੇਅਰ ਹੈ ਇਹਦੇ ਉੱਪਰ।
24 ਕੈਰਟ ਦੀ ਲੇਅਰ ਹੈ ਇਹਦੇ ਉੱਤੇ।
15 Pro Max 256 GB।
ਇਹ ਮਤਲਬ ਖੋਲਿਆ ਨਹੀਂਗਾ, ਇਹ ਜਿਹੜਾ ਵੀ ਖਰੀਦੂਗਾ ਉਹੀ ਖੋਲੂਗਾ, ਉਹੀ ਖੋਲੂਗਾ।
ਉਹੀ ਖੋਲੋ, ਬਿਲਕੁਲ ਜੀ।
ਇਹ ਅਗਲਾ ਆਪਣਾ ਫੋਨ ਫੜਾ ਕੇ ਜਾਂਦਾ ਹੈ, ਉਹਦੇ ਉੱਤੇ ਤੁਸੀਂ ਇਹ ਕਰਕੇ ਦਿੰਦੇ ਆ ਜਾਂ?
ਨਹੀਂ ਨਹੀਂ ਨਹੀਂ, ਅਸੀਂ ਫੋਨ ਵੀ ਦਿੰਦੇ ਹਾਂ ਨਾਲ।
ਅੱਛਾ, ਮਤਲਬ ਫੋਨ ਵੀ ਤੁਸੀਂ ਹੀ ਦਿਓਗੇ।
ਫੋਨ ਤੇ ਹੀ ਸਾਰਾ ਕਸਟਮਾਈਜ਼ ਕਰਕੇ ਸਾਰਾ ਕੁਝ ਅਸੀਂ ਦੇਵਾਂਗੇ। ਤੁਸੀਂ ਆਰਡਰ ਕਰਨਾ, 15 ਚਾਹੀਦਾ, 14 ਚਾਹੀਦਾ, 15 Pro Max ਕਿਹੜਾ ਲੈਣਾ ਤੁਸੀਂ, ਬਸ ਅਸੀਂ ਉਹ ਕਸਟਮਾਈਜ਼ ਕਰਕੇ ਤੁਹਾਨੂੰ ਫੋਨ ਵੀ ਦੇਵਾਂਗੇ।
ਅੱਛਾ, ਇਹਦੇ ਉੱਪਰ ਪੂਰਾ ਸੋਨਾ ਚੜਿਆ ਹੋਇਆ, ਇਹ ਸੋਨੇ ਦਾ ਫੋਨ ਆ।
ਹਾਂ।
ਇਹ 14, 15, 16 ਜਿਹੜਾ ਗਾਂਹ ਆਊਗਾ, ਜਿਹੜਾ ਵੀ ਆਊਗਾ ਉਹੀ ਮਿਲੂਗਾ, ਜਿਹੜਾ ਵੀ ਅਗਲਾ ਆਰਡਰ ਕਰ ਦਊ।
ਜਿਹੜਾ ਕਹੋਗੇ ਤੁਸੀਂ।
ਠੀਕ ਆ, ਜਿਹੜਾ ਮਤਲਬ ਜਿਹੜਾ ਮਾਡਲ ਅਗਲਾ ਸੋਨੇ ਦਾ ਖਰੀਦਣਾ ਚਾਹੁੰਦਾ, ਮਤਲਬ ਜੇ ਅਗਲੇ ਨੇ ਦੂਜਾ ਫੋਨ ਖਰੀਦਣਾ ਉਹ ਮੋਬਾਈਲ ਵਾਲੇ ਕੋਲੇ ਉੱਠ ਜੇ, ਜੇ ਸੋਨੇ ਦਾ ਖਰੀਦਣਾ ਤਾਂ ਕੁਨਾਲ ਕੋਲੇ ਆ ਜੇ।
ਸਾਰਿਆਂ ਦੇ ਅਲੱਗ-ਅਲੱਗ ਰੇਟ ਨੇ।
ਠੀਕ ਹੈ ਕਿ ਨਹੀਂ ਬਾਈ?
ਬਿਲਕੁਲ ਜੀ।
ਜਿਹੜਾ ਇਹਦੇ ਉੱਤੇ ਸੋਨਾ ਲੱਗਿਆ ਹੋਊਗਾ ਉਹ ਕਿਹੜਾ 22 ਕੈਰਟ ਆ?
24 ਕੈਰਟ ਦੀ ਲੇਅਰ ਹੈ, ਆ ਲਿਖਿਆ ਵੀ ਹੋਇਆ ਤੇ ਬਾਕਸਿੰਗ ਤੇ ਵੀ ਅੰਦਰ ਇਹਦਾ ਸਰਟੀਫਿਕੇਟ ਸਾਰਾ ਕੁਝ ਹੈ ਇਹਦੇ ਨਾਲ,
ਅੱਛਾ, 24 ਕੈਰਟ ਹੈ। ਅੱਛਾ, ਇਹਦੇ ਉੱਪਰ 24 ਕੈਰਟ ਦੀ ਹੈ।
ਸਰਟੀਫਾਈਡ ਹੈ ਪ੍ਰੋਪਰ।
ਹੁਣ ਮੈਨੂੰ ਇੱਕ ਗੱਲ ਹੋਰ ਦੱਸੋ ਕੁਨਾਲ, ਮੈਂ ਮੰਨ ਲਓ ਵੀ ਆ 15 ਚਲਾ ਲਿਆ, ਹੁਣ ਜਿਹੜਾ ਸੋਨੇ ਦਾ ਫੋਨ ਬਣਵਾਊਗਾ ਉਹ ਤਾਂ ਕੁਦਰਤੀ ਗੱਲ ਆ ਵੀ ਜਦੋਂ 16 ਆਊਗਾ 16 ਚਲਾਊਗਾ, ਫਿਰ ਉਹ ਤਾਂ 18 ਆਊਗਾ 18 ਚਲਾਊਗਾ।
16 ਚਲਾਊਗਾ, ਉਹ ਆਪਣਾ ਵੇਚ ਕੇ ਜੋ ਵੀ ਨਿਆ ਲੈਣਾ ਨਵਾਂ ਆਰਡਰ ਕਰ ਲਵੇ।
ਇਹ ਤੁਸੀਂ ਖਰੀਦੋਗੇ ਉਹਦੇ ਤੋਂ?
ਖਰੀਦਾਂਗੇ, ਬਿਲਕੁਲ ਖਰੀਦਾਂਗੇ, ਜੋ ਰੇਟ ਚੱਲਦਾ ਹੋਏਗਾ ਜਿਸ ਭਾਵ ਨਾਲ ਲਵਾਂਗੇ ਅਸੀਂ।
ਮਤਲਬ ਜਿਹੜਾ ਸੋਨੇ ਦਾ ਉਹਦਾ ਸੋਨੇ ਦਾ ਪੈਸਾ ਉਹਦਾ ਖਰਾਬ ਨਹੀਂ ਜਾਊਗਾ।
ਨਹੀਂ ਜਾਊਗਾ, ਜਿੰਨਾ ਵੀ ਜੋ ਰੇਟ ਚੱਲਦਾ ਹੋਏਗਾ।
ਠੀਕ ਆ। ਅੱਛਾ ਅੱਛਾ ਅੱਛਾ, ਮਤਲਬ ਕਹਿਣ ਤੋਂ ਭਾਵ ਆਹੋ ਬੰਦੇ ਨੇ ਫੋਨ ਚੇਂਜ ਕਰਨਾ ਹੋਵੇ, ਇੱਕ ਪਾਸੇ ਅਗਲੇ ਨੇ ਸੋਨੇ ਦਾ ਫੋਨ ਖਰੀਦਿਆ, ਇੱਕ ਪਾਸੇ ਲੋਕ ਕਹੇ ਤੂੰ ਤਾਂ ਭਾਈ ਤਿੰਨ ਮਾਡਲ ਪਿੱਛੇ ਤੁਰਿਆ ਫਿਰਦਾ।
ਜੇ ਵਾਚਿਸ ਲੈਣੀਆਂ ਸੋਨੇ ਦੀਆਂ, ਉਹ ਵੀ ਮਿਲ ਜਾਣਗੀਆਂ।
ਸੋਨੇ ਦੀਆਂ ਘੜੀਆਂ, ਚਾਂਦੀ, ਚਾਂਦੀ ਦਾ ਕੀ ਕੀ ਮਿਲ ਜੂਗਾ?
ਹਾਂ, ਐਪਲ ਦੀ ਵਾਚ, ਸਭ ਕੁਝ,
ਪਰਸ
ਚਾਂਦੀ ਦੇ ਪਰਸ, ਜੁੱਤੀ, ਪੈਨ, ਘੜੀਆਂ, ਜੋ ਜੋ ਹੈਗਾ ਸਾਰਾ ਕੁਝ ਮਿਲੂਗਾ, ਜੋ ਮੰਗੋਗੇ ਉਹ ਮਿਲੇਗਾ।
ਜੀ, ਰਾਣੀ ਹਾਰ ਪਿਆ ਕੋਈ?
ਰਾਣੀ ਹਾਰ ਪਏ ਨੇ ਵੀਰ ਜੀ, ਬਿਲਕੁਲ ਪਏ ਨੇ।
ਰਾਣੀ ਹਾਰ ਦਿਖਾਓ। ਕਿੰਨੇ ਡਿਜ਼ਾਈਨ ਹੋ ਸਕਦੇ ਆ? ਇਹ ਆਪਣਾ
ਰਾਣੀ ਹਾਰ ਦੇ ਆਪਣੇ ਕੋਲ 15-16 ਡਿਜ਼ਾਈਨ ਪਏ ਨੇ।
ਇਹ ਹੋਲ ਮਾਰਕ ਵਾਲਾ ਹੈ,
ਇਹ ਹਾਲਮਾਰਕ ਵਾਲਾ, ਇਹ 22 ਕੈਰਟ ਹੈ।
ਇਹ 22 ਕੈਰਟ ਹੈ। ਜੇ ਮੰਨ ਕੇ ਚਲੋ ਸੇਮ ਮੈਨੂੰ ਚੀਜ਼ 1 ਗ੍ਰਾਮ ਚ ਚਾਹੀਦੀ ਹੈ ਇਸੇ 'ਚ ਹੀ, ਕਿੰਨੇ ਡਿਜ਼ਾਈਨ ਹੋਣਗੇ ਰਾਣੀ ਹਾਰ ਦੇ ਜੇ ਐਟ ਪ੍ਰੈਜ਼ੈਂਟ ਮੈਂ ਤੁਹਾਨੂੰ ਕਹਾਂ ਕਿ ਮੈਨੂੰ
ਬਿਲਕੁਲ ਰੈਡੀ ਪਈ ਹੈ ਆਪਣੇ ਕੋਲ। ਤੁਸੀਂ 10 ਬੋਲੋ, 20 ਬੋਲੋ, 50 ਬੋਲੋ, ਉਹਨੇ ਰੈਡੀ ਹੋ ਜਾਣਗੇ,
ਮਤਲਬ ਓਨੇ ਹੋਣਗੇ? ਜੇ ਮੈਂ ਆਪਣੇ ਕੋਲੋਂ ਦਿਖਾਵਾਂ ਵੀ ਕੁਨਾਲ ਮੈਨੂੰ ਤਾਂ ਯਾਰ ਆਹ ਬਣਾ ਕੇ ਦੇ,
ਮਿਲ ਜੂਗਾ, ਉਹ ਵੀ ਰੈਡੀ ਹੋ ਜੂਗਾ। ਸਾਡੇ ਦਿੱਲੀ ਕਸਟਮਾਈਜ਼ ਹੁੰਦਾ ਸਾਰਾ ਕੁਝ, ਕਸਟਮਾਈਜ਼, ਜਿੱਦਾਂ ਮਰਜ਼ੀ ਦਾ ਡਿਜ਼ਾਈਨ ਕਰਾ ਲਓ ਤੁਸੀਂ,
ਠੀਕ ਹੈ ਜੀ। ਮਤਲਬ ਕਹਿਣ ਤੋਂ ਭਾਵ ਮੈਂ ਤੁਹਾਨੂੰ ਕੋਈ ਵੀ ABC ਆਹ ਚੀਜ਼ ਦੀ ਫੋਟੋ ਦਿਖਾ ਦੇ ਵੀ ਯਾਰ ਮੈਨੂੰ ਤਾਂ ਆਹ ਚਾਹੀਦੀ ਹੈ, ਮਤਲਬ ਸੇਮ ਤੁਸੀਂ ਉਹ ਸੇਮ ਬਣਾ ਕੇ ਦੇ ਦੋਗੇ।
ਸੇਮ ਮਿਲ ਜੂਗੀ, ਸੇਮ ਸੇਮ ਬਿਲਕੁਲ।
ਲਿਆਓ ਮਾੜਾ ਜਿਹਾ ਤੁਸੀਂ ਮੈਨੂੰ ਹੁਣ ਚੈਨੀਆਂ ਦੇ ਵਿੱਚ ਦਿਖਾਓ ਕਿ ਆਪਣੇ ਗਾਹਕਾਂ ਕੋਲੇ ਕੀ ਕੀ ਆਪਸ਼ਨ ਆ, ਪਤਾ ਲੱਗੇ ਕਿ ਤੇਰੀ ਚੁਆਇਸ ਕਿਹੋ ਜਿਹੀ ਆ, ਕਿਹੋ ਜਿਹੀਆਂ ਚੀਜ਼ਾਂ ਜਿਹੜੀਆਂ ਕੁਨਾਲ ਆਪਣੇ ਕੋਲੇ ਰੱਖਦਾ ਵੀ। ਜੀ ਚੱਕਾਂ ਮੈਂ ਆਹ ਕਿੱਧਰੋਂ ਚੱਕਿਆ ਜਾਂਦਾ, ਇਹ ਨਾ ਹੋਵੇ ਸੋਨੇ ਦਾ ਕੰਮ ਆ ਮੈਂ ਇੱਥੇ ਖਿਲਾਰ ਦਿਆਂ ਕੁਛ।
ਹਾਂਜੀ ਹਾਂਜੀ ਹਾਂਜੀ। ਨਾ ਨਾ, ਕੁਛ ਨਹੀਂ, ਆ ਲਓ, ਮੈਂ ਚੱਕਦਾ।
ਇੱਕ ਮਟਰ ਦਾਣੇ ਜੇ ਬਾਹਲੇ ਵਧੀਆ ਸੀ ਯਾਰ ਇੱਥੇ, ਜੇ ਕਿੱਥੇ ਸੀਗੇ ਉਹ?
ਆ ਪਈ ਆ
ਨਹੀਂ ਨਹੀਂ, ਆਹ ਪਿਆ, ਆਹ ਸੀ, ਆਹ ਸੀ, ਆਹ ਸੀ, ਆਹ ਸੀ।
ਮਟਰ ਮਾਲਾ।
ਹਾਂ, ਮਟਰ ਮਾਲਾ ਹੀ ਕਹਿੰਦੇ ਨੇ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਹਾਂ, ਆਹ ਦੇਖੋ, ਆਹ ਦੇਖੋ ਕਿੱਡਾ ਸੋਹਣਾ ਬਣਿਆ ਵਾ।
ਇਹ ਸੇਮ 1 ਗ੍ਰਾਮ 'ਚ ਰੈਡੀ ਪਿਆ ਆਪਣੇ ਕੋਲ।
ਸੇਮ 1 ਗ੍ਰਾਮ 'ਚ ਵੀ ਰੈਡੀ ਪਿਆ।
ਬਿਲਕੁਲ ਬਿਲਕੁਲ।
ਆਹ ਲਓ ਜੀ। ਤੇ ਜਿਹੜਾ ਵੀਰੇ ਆਪਣੇ ਕੋਲੇ 22 ਕੈਰਟ ਹੁੰਦਾ ਹਨਾ, 22 ਕੈਰਟ ਤਾਂ ਚਲੋ ਮਤਲਬ ਜਦੋਂ ਆਪਾਂ 22 ਕੈਰਟ ਲੈ ਲਿਆ ਤੇ ਉਹ ਮਤਲਬ ਇੱਕ ਸਰਕਾਰ ਵੱਲੀ ਪੈਸੇ ਜਮ੍ਹਾਂ ਹੋ ਗਏ, ਸਰਕਾਰ ਵੱਲੀ ਪੈਸੇ ਜਮ੍ਹਾਂ ਹੋ ਗਏ ਹਨਾ।
ਹੂੰ ਹੂੰ ਲੋਕਾਂ ਨੂੰ ਪਤਾ ਹੀ ਹੈ। ਦੇ ਹਾਲਮਾਰਕ 916 ਤੇ ਹਾਲਮਾਰਕ। ਬਿਲਕੁਲ। ਹੂੰ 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 ਹੂੰ
ਉਹਦੇ ਵਿੱਚੋਂ ਇੱਕ ਤੁਹਾਡੇ ਮਤਲਬ ਇੱਕ ਤੁਹਾਡੇ ਧੰਦੇ ਨਾਲ ਸੰਬੰਧਿਤ ਮੈਂ ਗੱਲ ਪੁੱਛਣੀ ਚਾਹੁੰਦਾ, ਜਦੋਂ ਜਿਹੜੀ ਚੀਜ਼ ਮੈਂ ਆਹ ਖਰੀਦ ਲਈ, ਇਹ ਮੈਨੂੰ ਤੁਲ ਕੇ ਮਿਲ ਗਈ, ਇਹਦੇ ਉੱਤੇ ਕੀ ਲੱਗਣਾ ਹੁੰਦਾ?
ਹੂੰ ਹੂੰ ਤੋਲ ਕੇ।
ਟੈਕਸ ਅਲੱਗ ਤੋਂ ਲੱਗਣਾ ਹੁੰਦਾ ਕਿ ਇਹਦੇ ਉੱਪਰ?
ਨਹੀਂ, ਇਹਦੇ ਉੱਪਰ 7% ਮੇਕਿੰਗ ਲਵਾਂਗੇ ਗੋਲਡ 'ਚ 22 ਕੈਰਟ ਤੇ।
ਹੂੰ ਹੂੰ
ਜਿਹੜਾ 1 ਗ੍ਰਾਮ ਹੈ ਉਹਦੀ ਤਾਂ ਕੋਸਟਿੰਗ ਹੀ ਇਹਦੇ ਨਾਲੋਂ ਅੱਧ ਨਾਲ ਵੀ ਅੱਧ ਹੈ।
ਨਹੀਂ, ਜਿਵੇਂ ਹੁਣ ਮੰਨ ਕੇ ਚਲੋ ਮੇਰਾ ਆਹ ਹੈ, ਇਹ ਸਪੋਜ਼ ਕਰ ਲਓ ਵੀ ਇਹ ਪਾਈਆ ਦਾ ਹੋ ਗਿਆ ਹਨਾ, ਤਾਂ ਇਹਦੇ ਉੱਤੇ ਤੁਸੀਂ ਲਾਓਗੇ ਲੇਬਰ, ਲੇਬਰ ਹੀ ਲੱਗੂਗੀ ਐਕਸਟਰਾ, ਤੇ ਜਿਹੜੀ ਲੇਬਰ ਲੱਗੂਗੀ ਉਹ ਲੇਬਰ ਹੀ ਨਹੀਂ ਮਿਲਣੀ ਅਗਲੇ ਨੂੰ, ਬਾਕੀ ਸਾਰਾ ਤਾਂ ਉਹਦਾ ਹੀ ਆ।
ਹੂੰ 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 ਲੇਬਰ। ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਵੀ ਜਦੋਂ ਤੁਹਾਨੂੰ ਉਹ ਮੈਂ 2 ਸਾਲ ਨੂੰ ਵਾਪਸ ਕਰਨਾ ਚਾਹੂੰਗਾ
ਹੂੰ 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 ਲੇਬਰ ਨਹੀਂ ਮਿਲਣੀ, ਬਿਲਕੁਲ।
ਤਾਂ ਉਹਨੂੰ ਲੇਬਰ ਨਹੀਂ ਇਕੱਲੀ ਮਿਲਣੀ, ਬਾਕੀ ਸਾਰਾ ਕੁਝ ਤਾਂ ਮਿਲੂਗਾ ਨਾ।
ਬਾਕੀ ਸਾਰਾ ਗੋਲਡ ਦਾ ਤਾਂ ਪੈਸਾ ਉਹ ਨਹੀਂ ਮਿਲਦਾ।
ਠੀਕ ਆ। ਵੀ ਮਤਲਬ ਕਹਿਣ ਤੋਂ ਭਾਵ ਵੀ ਜੇ ਅਗਲੇ ਦੀ 10 ਲੱਖ ਰੁਪਏ ਦੀ ਇਨਵੈਸਟਮੈਂਟ ਹੈ ਤਾਂ 10 ਲੱਖ ਰੁਪਏ ਦੀ ਇਨਵੈਸਟਮੈਂਟ ਤੇ 70,000 ਲੇਬਰ ਪੈ ਗਈ ਉਹਨੂੰ, 70,000, ਤਾਂ ਉਹਦਾ 70,000 ਰੁਪਈਆ ਜਿਹੜਾ ਉਹ ਕੱਟਿਆ ਜਾਊਗਾ, ਉਹਦਾ ਪਹਿਲੇ ਦਿਨ ਚਲਿਆ ਗਿਆ ਮਿਹਨਤ ਵਾਲਿਆਂ ਨੂੰ, ਤੇ ਬਾਕੀ ਦੇ ਪੈਸੇ ਆ ਜਿਹੜੇ ਉਹਦੇ ਸੇਫ ਆ, ਉਹ ਜਿਵੇਂ ਜਿਵੇਂ ਸੋਨਾ ਚੜੂਗਾ ਉਹਦੇ ਵਾਪਸ ਆ ਜਾਣਗੇ।
ਬਿਲਕੁਲ। ਹੂੰ ਹੂੰ ਉਹ ਪਹਿਲੇ ਦਿਨ ਹੀ ਡੁੱਬ ਗਿਆ ਦਾ। ਚਲਾ ਗਿਆ। ਹਾਂ, ਸੇਫ।
ਐਵੇਂ ਹੀ ਨਾ ਗੱਲਬਾਤ।
ਬਿਲਕੁਲ।
ਬਾਈ ਕੁਨਾਲ ਬਾਈ, ਮਾੜਾ ਜਿਹਾ ਆਪਾਂ ਰੇਟ ਬਾਰੇ ਜਾਣਕਾਰੀ ਦੇ ਦਈਏ।
ਹੂੰ
ਜਿਵੇਂ ਹੁਣ ਆਹ ਏ, ਇਹ 22 ਚ ਕਿੰਨੇ ਕੁ ਦਾ ਪੈ ਜਾਊਗਾ ਅੰਦਾਜ਼ਨ?
ਹੂੰ
ਮਤਲਬ
ਇਹ 22 ਚ 4 4.5 ਦਾ ਪੂਰਾ ਸੈੱਟ।
ਇਹ ਵੀ ਰਾਣੀ ਹਾਰ ਚ ਹੀ ਆ ਜਾਂਦਾ, ਰਾਣੀ ਹਾਰ ਚ ਆ ਜਾਂਦਾ।
ਰਾਣੀ ਹਾਰ, ਰਾਣੀ ਹਾਰ ਹੀ ਹੈ।
ਤੇ ਆਹ ਕੱਲਾ ਸੈੱਟ ਆ, ਇਹ ਕਿੰਨੇ ਕੁ ਦਾ ਜੀ?
ਹਾਂ, ਇਹ ਚ ਇਟਾਲੀਅਨ ਚੋਕਰ ਸੈੱਟ ਹੈ ਇਹ। ਇਹ ਵੀ ਅਪਰੋਕਸ 3 3.5 ਦਾ।
ਇਹ 3 3.5। ਜਿਹੜਾ ਇਹਦੇ ਵਿੱਚ ਆਹ ਚਿੱਟਾ ਜਿਹਾ ਲੱਗਿਆ, ਇਹ ਕੀ ਆ?
ਹੂੰ ਹੂੰ ਇਹ ਪਾਲਿਸ਼ ਹੁੰਦੀ ਹੈ।
ਇਹ ਪਾਲਿਸ਼ ਹੈ।
ਹਾਂ, ਇਹ ਡਿਜ਼ਾਈਨ ਨੂੰ ਕਰਨ ਇਟਾਲੀਅਨ ਵਾਸਤੇ ਨਾ।
ਠੀਕ ਆ, ਠੀਕ ਹੈ ਜੀ, ਠੀਕ ਆ। ਤੇ ਮਾੜਾ ਜਿਹਾ ਇੱਕ ਮੈਨੂੰ ਰਾਣੀ ਹਾਰ ਦਾ ਵੀ ਅੰਦਾਜ਼ਾ ਦੇ ਦੇ ਵੀ ਆਹ ਜੇ 22 ਕੈਰਟ ਦੇ ਵਿੱਚ ਹੋਲ ਮਾਰਕ ਵਾਲਾ ਲੈਂਦੇ ਆ ਤਾਂ ਇਹ ਕਿੰਨੇ ਕੁ ਦਾ ਮਿਲ ਜਾਂਦਾ?
ਇਹ ਅਪਰੋਕਸ 10 10.5 ਲੱਖ ਦਾ ਪਏਗਾ ਪੂਰੇ ਸੈੱਟ।
10 10.5 ਲੱਖ ਰੁਪਏ ਦਾ ਸਾਰਾ ਸੈੱਟ ਪਊਗਾ।
ਹੂੰ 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 ਹੂੰ
ਤੇ ਜੇ ਮੈਂ ਆਹ ਪਰਸ ਦੀ ਕੀਮਤ ਪੁੱਛਾਂ ਵੀ ਆਹ ਪਰਸ ਦੀ ਕੀਮਤ ਕਿੰਨੀ ਕੁ ਹੋਊਗੀ?
ਪਰਸ ਦੀ ਕੀਮਤ ਹੋਏਗੀ ਇਹਦੀ 60 70 ਹਜ਼ਾਰ।
60 70,000 ਰੁਪਏ ਦਾ ਚਾਂਦੀ ਦਾ ਪਰਸ।
400 500 kg ਦਾ ਪਰਸ ਹੈ, ਪਿਓਰ ਚਾਂਦੀ ਪਰਸ, ਪੂਰੇ ਸਟੈਂਪ ਦੇ ਨਾਲ।
ਠੀਕ ਆ। ਤੇ ਆਹ ਬ੍ਰੈਸਲੇਟ ਇੱਕ ਹੀ ਆ,
ਠੀਕ ਹੈ।
ਇਹਦਾ ਅੰਦਾਜ਼ਨ ਜਾਂ ਕਿੰਨੀ ਕੀਮਤ ਹੋਊਗੀ ਇਹਦੀ?
ਇਹ ਹੋਣਾ 5 ਕੁ ਤੋਲੇ ਦਾ।
ਅੱਛਾ ਜੀ, ਇਹ 5 ਤੋਲੇ ਦਾ ਹੋਊਗਾ।
ਜੀ।
ਤੇ ਆਹ ਕਾਂਟਿਆਂ ਬਾਰੇ ਵੀ ਦੱਸ ਦੇ ਸਾਨੂੰ, ਆਹ ਕਿੰਨੇ ਕੁ ਦੇ ਹੋਣਗੇ?
ਕਾਂਟੇ ਅਪਰੋਕਸ ਪੈ ਜਾਂਦੇ ਨੇ ਉਹੀ 5 ਗ੍ਰਾਮ, 6 ਗ੍ਰਾਮ, 10 ਗ੍ਰਾਮ, 12 ਗ੍ਰਾਮ। ਮੈਂ 1 ਤੋਲਾ, 1.5 ਤੋਲਾ, ਅੱਧਾ ਤੋਲਾ।
ਆਹਾ ਬਹੁਤ ਸੋਹਣੇ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਆ ਮਾੜੇ ਜਿਹੇ ਬਾਹਰ ਕੱਢ ਲੈ ਇਹਨੂੰ, ਨਿਕਲ ਆਉਣਗੇ।
ਹਾਂਜੀ ਹਾਂਜੀ, ਉੱਪਰ ਨੂੰ।
ਲੈ ਮਾੜਾ ਜਿਹਾ ਤੂੰ ਹੀ ਦੇਖ, ਹੋਰ ਨਾ ਤੋੜ ਦਿਆਂ ਮੈਂ।
ਆਹ ਵੇਖਿਓ, ਆਉਂਦੇ ਆ ਪ੍ਰੀਤ, ਫੋਕਸ ਹੁੰਦਾ ਹੈ। ਨੈਕਸਟ ਲੈਵਲ ਚੀਜ਼ ਹੈ ਯਾਰ, ਡਿਜ਼ਾਈਨਰ ਤੇਰੇ ਬੰਦੇ ਕਮਾਲ ਆ, ਹੈਂ ਬਣਾਉਣ ਵਾਲੀ ਕਮਾਲ ਕੀਤੀ ਪਈ ਆ। ਤੇ ਜੇ ਮੈਂ ਹੁਣ ਤੁਹਾਨੂੰ 1 ਗ੍ਰਾਮ ਵਾਲੇ ਪਾਸੇ ਲੈ ਕੇ ਚੱਲਦਾ, ਲੈ ਵੀ ਕੁਨਾਲ ਬਾਈ, ਆਹ 1 ਗ੍ਰਾਮ ਵਾਲਾ ਹੈ ਰਾਣੀ ਹਾਰ।
1 ਗ੍ਰਾਮ।
ਉਹ ਰਾਣੀ ਹਾਰ ਦੀ ਕੀਮਤ ਸ਼ਾਇਦ ਤੁਸੀਂ ਦੱਸੀ 9 ਲੱਖ, 9.5, 9 ਤੋਂ 10 ਲੱਖ।
9 ਤੋਂ 10 ਲੱਖ।
ਇਹ ਜਮਾ ਸੇਮ ਓਡਾ ਹੈ, ਸੇਮ ਆ ਹਨਾ ਮੇਰੇ ਹਿਸਾਬ ਨਾਲ।
ਸੇਮ ਹੈ, ਸਿਰਫ ਡਿਜ਼ਾਈਨ 'ਚ ਥੋੜ੍ਹਾ ਜਿਹਾ ਫਰਕ ਹੈ ਬਸ।
ਇਹ ਕਿੰਨੇ ਦਾ ਮਿਲ ਜੂ?
ਇਹ ਅਪਰੋਕਸ ਪੈ ਜਾਣਾ ਤੁਹਾਨੂੰ 30, 40, 50 ਹਜ਼ਾਰ, 60 ਹਜ਼ਾਰ, ਡਿਪੈਂਡ ਕਰਦਾ ਬੜਾ ਕਿੰਨਾ ਹੈ, ਛੋਟਾ ਕਿੰਨਾ, ਮਤਲਬ ਇੰਨੇ ਤੋਂ ਰਾਣੀ ਹਾਰ ਸਟਾਰਟ ਹੋ ਜਾਂਦੇ ਨੇ।
ਮਤਲਬ 10ਵੇਂ ਹਿੱਸੇ ਤੋਂ ਵੀ ਸਸਤਾ। ਇੱਕ ਮੈਨੂੰ ਹੋਰ ਗੱਲ ਦੱਸੋ, ਮੰਨ ਲਓ ਆ ਵੀ 1 ਗ੍ਰਾਮ ਹੀ ਆ।
1 ਗ੍ਰਾਮ ਹੈ, ਸਾਰਾ 1 ਗ੍ਰਾਮ।
ਮੈਂ ਨਾ ਤੁਹਾਡੇ ਤੋਂ 1 ਗ੍ਰਾਮ ਲੈ ਗਿਆ, ਇਹ ਤੇ ਮੈਂ ਮੰਨ ਕੇ ਚਲੋ ਇਹ ਤੇ ਮੈਂ ਇਹ ਮੈਨੂੰ ਲੱਖ ਰੁਪਏ ਦਾ ਮਿਲ ਗਿਆ, ਸਪੋਜ਼ ਕਰਦੇ ਆ ਲੱਖ ਦਾ ਮਿਲ ਗਿਆ।
ਹੂੰ ਹੂੰ ਹੂੰ
ਜਿਵੇਂ ਉਹ ਮੈਂ 10 ਲੱਖ ਰੁਪਏ ਦਾ ਲੈਣਾ ਤਾਂ ਉਹਦੇ ਚੋਂ ਲੇਬਰ ਕੱਟ ਕੇ ਬਾਕੀ ਦੇ ਪੈਸੇ ਮੇਰੇ ਸੇਫ ਆ।
ਹੂੰ ਹੂੰ
ਕੀ ਇਹਦੇ ਚੋਂ ਮੇਰੇ ਲੱਖ ਰੁਪਏ ਚੋਂ ਪੈਸੇ ਸੇਫ ਆ?
ਸੇਫ ਹੈ।
ਕਿੰਨੇ?
ਅੱਧੀ ਕੀਮਤ ਤੁਸੀਂ 5 ਸਾਲ ਨੂੰ, 10 ਸਾਲ ਨੂੰ ਤੁਹਾਡਾ ਰਿਟਰਨ ਹੈ,
ਮਤਲਬ ਲੱਖ ਰੁਪਏ ਦਾ 50,000 ਹੈਗਾ ਹੀ ਹੈਗਾ।
ਹੈਗਾ ਹੀ ਹੈਗਾ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜਿੰਨੇ ਪੈਸੇ ਮੈਂ ਜੇ ਮੈਂ 50,000 ਲਾ ਰਿਹਾ ਤਾਂ ਮੇਰਾ 25 ਗਿਆ, 25 ਮਤਲਬ ਉਹੀ ਲੇਬਰ ਗਈ, ਕਿਉਂਕਿ ਅਕਸਰ ਮਿਹਨਤ ਤਾਂ ਇੱਥੇ ਵੀ ਉਨੂੰ ਹੀ ਹੋਈ ਆ ਨਾ ਬਣਾਉਣ ਤੇ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਦਾ ਸੇਫ ਆ, ਬਾਕੀ ਦਾ ਸੇਫ ਆ।
ਸੇਫ ਹੈ।
ਤੇ ਲਿਆ ਮੈਨੂੰ ਦਿਖਾਓ। ਅੱਛਾ, ਇਹਦੇ ਵਿੱਚ ਆ ਸਾਰਾ ਕੁਝ ਪਿਆ ਯਾਰ, ਆਹ ਤਾਂ ਅਸਲੀ ਆ ਯਾਰ, ਹੈ ਤਾਂ ਇਹ ਸਾਰਾ ਅਸਲ ਕੋਈ, ਬਸ ਇਹ 1 ਗ੍ਰਾਮ ਆ।
ਹੂੰ ਹੂੰ
ਇਹ 1 ਗ੍ਰਾਮ ਕਿਵੇਂ ਬਣਦਾ ਯਾਰ, ਮੈਨੂੰ ਮਾੜਾ ਜਿਹਾ ਬਣਦੇ ਬਾਰੇ ਦੱਸੋਗੇ ਵੀ 1 ਗ੍ਰਾਮ ਕਹਿਣ ਨੂੰ ਹੀ ਸੋਨਾ ਹੈ ਜਾਂ ਇਹ ਅਸਲੀ ਸੋਨਾ ਹੈ ਜਾਂ ਕਿਵੇਂ ਬਣਦਾ ਕਿਵੇਂ ਆ?
ਇਹਦੇ ਉੱਪਰ 24 ਕੈਰਟ ਦੀ ਲੇਅਰ ਹੁੰਦੀ ਹੈ ਸੋਨੇ ਦੀ, ਤੇ ਪਰਤ ਕਹਿੰਦੇ ਜਿਹਨੂੰ ਆਪਾਂ, ਪੱਤਰਾ ਜਵੈਲਰਸ।
ਇਹਦੇ ਉੱਪਰ 24 ਕੈਰਟ ਦੀ ਲੇਅਰ ਹੋ ਗਈ, ਇਹਦੇ ਵਿੱਚ ਕੁਝ ਹੋਰ ਹੈ ਅੰਦਰਲੇ ਪਾਸੇ, ਤੇ ਉਹਦੇ ਹੇਠਲੇ ਪਾਸੇ ਕੀ ਹੈ?
ਹੂੰ ਹੂੰ ਹੂੰ
ਹੇਠਲੇ ਪਾਸੇ
ਸੋਨਾ ਹੀ ਹੈ,
ਵੀ ਸੇਮ ਹੀ ਹੈ।
ਸੋਨਾ ਹੀ, ਹਾਂਜੀ। ਬਸ ਇਹ ਹੈ ਕਿ 1 ਗ੍ਰਾਮ 2 ਗ੍ਰਾਮ ਦੇ ਵਿੱਚ ਇਹ ਬਣਾਏ ਗਏ ਨੇ ਸੈੱਟ।
ਮਤਲਬ ਵੀਰੇ ਇੱਕ ਤਾਂ ਹੁੰਦਾ ਵੀ ਜਿਵੇਂ ਆਪਾਂ ਕਹਿੰਦੇ ਵੀ ਜਿਵੇਂ ਆਪਾਂ ਪਹਿਲਾਂ ਕਹਿੰਦੇ ਵੀ ਸੁਨਿਆਰੇ ਖੋਟ ਪਾ ਦਿੰਦੇ ਆ ਵੀ ਖੋਟ, ਮਤਲਬ ਇਹ ਉਵੇਂ ਮਤਲਬ ਸੋਨਾ ਘੱਟ ਰਲਿਆ ਵਿੱਚ ਹੋਰ ਚੀਜ਼ ਵੱਧ ਰਲੀ ਆ।
ਖੋਟ ਪਾ ਦਿੰਦੇ, ਹਾਂ।
ਪਹਿਲਾਂ ਤਾਂ ਉਵੇਂ ਬਣ ਗਈ ਚੀਜ਼, ਉਹਦੇ ਉੱਪਰ ਫੇਰਤੀ ਪਿਓਰ ਸੋਨੇ ਦੀ ਝਾਲ, ਮਤਲਬ ਘੱਟ ਤੋਂ ਘੱਟ ਸੋਨਾ ਖਰਚ ਕੇ ਸੇਮ ਚੀਜ਼ ਬਣਾਤੀ ਆ।
ਹੂੰ ਪਿਓਰ ਸੋਨੇ ਚ। ਬਿਲਕੁਲ ਜੀ, ਬਿਲਕੁਲ।
ਜੇ ਮੰਨ ਕੇ ਚਲੋ ਬਾਈ ਇਹ ਆਪਾਂ ਪਾ ਲਿਆ, ਇਹਦੀ ਜੇ ਪਾਲਸ਼ ਲਹਿ ਗਈ, ਇਹ ਤਾਂ ਅਗਲੇ ਦਾ ਵਿਆਹ ਦੇ ਵਿੱਚ ਨਿਕਲ ਜੂ ਜਲੂਸ।
ਕੁਛ ਨਹੀਂ ਲੈਂਦੀ, ਕੁਛ ਨਹੀਂ ਨਿਕਲਦਾ, ਪੂਰੀ ਗਰੰਟੀ ਹੈ, ਪੂਰਾ ਬਿੱਲ ਦੇਵਾਂਗੇ, ਸਾਰਾ ਕੁਝ ਦੇਵਾਂਗੇ,
ਕੀ ਗਾਰੰਟੀ ਹੈ ਜੇ ਮੰਨ ਕੇ ਚਲੋ ਇਹਦੀ ਪਾਲਸ਼ ਲਹਿ ਜਾਂਦੀ ਹੈ?
ਪੂਰੀ ਵਾਪਸੀ ਹੈ।
ਅੱਛਾ, ਜੇ ਪਾਲਸ਼ ਲਹਿ ਗਈ ਤਾਂ ਵਾਪਸੀ ਆ, ਗਿੱਲਾ ਹੋ ਕੇ ਲਹਿ ਗਈ ਜੇ?
ਕੁਝ ਵੀ ਨਹੀਂ ਹੁੰਦਾ, ਟੈਸਟ ਸਾਹਮਣੇ ਟੈਸਟ ਕਰਕੇ ਦਵਾਂਗੇ।
ਅੱਛਾ, ਮਤਲਬ ਮਾੜਾ ਮੋਟਾ ਪਾਣੀ ਪੈ ਗਿਆ, ਗਿੱਲੇ ਹੱਥ ਲੱਗ ਗਏ, ਕੋਈ ਚੀਜ਼
ਕੁਛ ਵੀ ਨਹੀਂ ਹੁੰਦਾ, ਕੋਈ ਕੰਪਲੇਂਟ ਨਹੀਂ ਕਿਸੇ ਤਰ੍ਹਾਂ ਦੀ। ਚਾਹੇ ਇੱਥੇ ਹੀ ਵਾਸ਼ ਕਰਾ ਕੇ ਜਾਓ, ਚਾਹੇ ਇੱਥੇ ਹੀ ਪਾਣੀ 'ਚ ਪਾਓ, ਜੋ ਮਰਜ਼ੀ ਕਰੋ।
ਬਹੁਤ ਵਾਰੀ ਮੈਂ ਇਹ ਸੁਣਨ ਚ ਆਇਆ ਵੀ ਕਈ ਕਹਿੰਦੇ ਜੀ ਸੈਂਟ ਛਿੜਕ ਲਿਆ ਤੁਸੀਂ ਤਾਂ ਜੀ, ਸੈਂਟ ਚ ਕੈਮੀਕਲ ਹੁੰਦੇ ਆ ਜੀ, ਉਹਦੇ ਨਾਲ ਇਹ ਧੱਬੇ ਪੈ ਗਏ ਤੇ ਤਾਂ ਉਹ ਹੋ ਗਿਆ।
ਨਹੀਂ ਨਹੀਂ, ਨਾ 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 ਨਾ,
ਮਤਲਬ ਕਿੰਨੇ ਚਿਰ ਦੀ ਗਾਰੰਟੀ ਲੈਂਦਾ ਕੁਨਾਲ ਵੀ ਇਹ ਚੀਜ਼?
ਸਾਲ, 5 ਸਾਲ, 10 ਸਾਲ ਕਿਤੇ ਨਹੀਂ ਜਾਂਦੀ ਇਹ ਚੀਜ਼,
ਅੱਛਾ, ਉਵੇਂ ਹੀ ਰਹੂਗੀ, ਕਿਉਂਕਿ ਹੈ ਤਾਂ ਇਹ ਅਸਲ ਦੇ ਵਿੱਚ ਸੋਨਾ ਹੀ ਆ ਨਾ, ਬਸ ਇਹ ਘੱਟ ਆ,
ਉਵੇਂ ਰਹੂਗੀ। ਸੋਨਾ ਹੀ ਹੈ, ਘੱਟ ਆ, ਉਸ ਰੇਟ 'ਚ ਮਿਲ ਰਿਹਾ ਸਾਨੂੰ ਬਸ।
ਉਸੇ ਰੇਟ 'ਚ ਮਿਲ ਰਿਹਾ। ਜੇ ਮੈਂ ਅੰਦਾਜ਼ਾ ਲਾਵਾਂ, ਆਹਾ ਇੱਕ
ਡਿਜ਼ਾਈਨ ਵੀ ਸੇਮ ਨੇ।
ਦਰਮਿਆਨੇ ਜੇ ਘਰ ਦੀ ਨੂੰਹ ਧੀ ਵਾਸਤੇ, ਜਿਵੇਂ ਸਾਡੇ ਘਰ ਹੁੰਦੇ ਆ, ਉਹਦੇ ਵਾਸਤੇ ਆਹਾ ਕਿੰਨੇ ਕੁ ਦਾ ਹੋਊਗਾ?
ਇਹ ਅਪਰੋਕਸ 10-15 ਹਜ਼ਾਰ ਤੋਂ ਸਟਾਰਟ ਹੋ ਜਾਂਦੇ ਨੇ ਇੱਦਾਂ ਦੇ ਸੈਟਸ।
ਇਹ ਜੇ ਮੰਨ ਕੇ ਚਲੋ ਮੈਂ 15,000 ਰੁਪਏ ਦਾ ਲੈ ਕੇ ਜਾਵਾਂ ਤਾਂ ਮੇਰਾ 7,000 ਸੇਫ ਆ।
ਸੇਫ ਹੈ।
ਜੇ ਗਵਾਂਢੀਆਂ ਦੀ ਬਹੂ ਦੇ ਇਹਦੇ ਨਾਲ ਦਾ ਅਸਲੀ ਪਾਇਆ ਹੋਇਆ ਤੇ ਸਾਡੀ ਬਹੂ ਦੇ ਨਕਲੀ ਪਾਇਆ ਹੋਇਆ, ਤੇ ਉਹ ਫੜੀ ਤਾਂ ਨਹੀਂ ਜਾਊਗੀ?
ਫੜੀ ਕਿੱਦਾਂ ਜਾਣੀ ਹੈ, ਪਾਇਆ ਤਾਂ ਸੇਮ ਸੈੱਟ ਹੈ, ਕੁਛ ਵੀ ਕੋਈ ਫਰਕ ਨਹੀਂ ਹੋਣਾ।
ਕੋਈ ਫਰਕ ਨਹੀਂ। ਮਤਲਬ ਮੈਂ ਤੁਹਾਨੂੰ ਉਹੀ ਮੁੱਢ 'ਚ ਜਿਹੜੀ ਗੱਲ ਆਖੀ ਸੀ ਵੀ ਜਿਹਨੇ ਭਵਿੱਖ ਵਾਸਤੇ ਪੈਸੇ ਬਚਾਉਣੇ ਆ, ਉਹ ਵੀ ਆਹ ਪਈ ਆ ਉਹ ਓਏ, ਉਹਦੇ ਨਾਲ ਦੀ ਜਿਹੜੀ ਮੈਂ ਉਧਰ ਚੱਕੀ ਸੀ, ਹਨਾ।
ਬਿਲਕੁਲ ਜੀ ਬਿਲਕੁਲ।
ਇੱਕ ਗੱਲ ਹੋਰ ਯਾਰ, ਸੱਚ ਮੈਨੂੰ ਦੱਸ ਕੁਨਾਲ ਬਈ, ਦੇਖ ਮੈਂ ਮੰਨਦਾ ਵੀ ਇਹ ਤੇਰੀ ਇਹ ਘੱਟ ਵਾਲੇ ਆ, ਇਹ ਚੱਕਣ 'ਚ ਹੌਲੇ ਹੋਣਗੇ ਉਹਨਾਂ ਨੂੰ?
ਹੂੰ ਹੂੰ ਨਾ, weight ਵੀ ਸੇਮ ਹੈ। ਆਪਣੇ ਕੋਲ ਤੁਸੀਂ ਆਓ, ਕੰਪੈਰੀਜ਼ਨ ਕਰੋ, ਸੇਮ ਡਿਜ਼ਾਈਨ 22 ਕੈਰਟ 'ਚ ਵੀ ਮਿਲ ਜਾਏਗਾ, ਸੇਮ 1 'ਚ ਵੀ ਮਿਲ ਜਾਏਗਾ।
ਮਤਲਬ ਜਿਹੜੀ 10 ਮਤਲਬ ਜਿਹੜੀ 22 ਕੈਰਟ ਦੇ ਵਿੱਚ ਤੋਲੇ ਦੀ ਚੀਜ਼ ਆ, ਉਹ ਇਹ 'ਚ ਵੀ ਤੋਲੇ ਦੀ ਕੋਈ ਹੋਊਗੀ,
ਤੋਲੇ ਦੀ ਹੋਏਗੀ,
ਹੌਲੀ ਜਾਂ ਭਾਰੀ ਨਹੀਂ ਹੋਊਗੀ।
ਕੁਛ ਵੀ ਨਹੀਂ,
ਮਤਲਬ ਕਹਿਣ ਤੋਂ ਭਾਵ ਵੀ ਅਗਲਾ ਚੱਕ ਕੇ ਵੀ ਨਹੀਂ ਕਹਿ ਸਕਦਾ
ਚੱਕ ਕੇ ਵੀ ਨਹੀਂ ਕਹਿ ਸਕਦਾ।
ਵੀ ਹੌਲੀ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਨਹੀਂ, ਆਹ ਤਾਂ ਗੱਲ ਤੇਰੀ ਬਈ ਮੇਰੇ ਦਿਲ ਲੱਗ ਗਈ। ਇਧਰਲੇ ਪਾਸੇ ਆਹ ਡਿਜ਼ਾਈਨ ਜਿਹੜਾ ਪਿਆ, ਆਹਾ ਥੋੜਾ ਜਿਹਾ ਭਾਰਾ ਪਾਉਣਾ ਹੋਵੇ, ਇਹ ਕਿੰਨੇ ਕੁ ਦਾ ਮਿਲ ਜੂ?
ਇਹ ਅਪਰੋਕਸ ਇੱਦਾਂ ਸੈੱਟ 15-20 ਹਜ਼ਾਰ ਤੋਂ ਸਟਾਰਟ ਹੋ ਜਾਂਦੇ ਨੇ।
15 ਤੋਂ 20 ਹਜ਼ਾਰ ਰੁਪਈਏ 'ਚ ਯਾਰ ਊਂ ਤਾਂ ਗੱਲ ਇਉਂ ਆ, ਮਾੜੇ ਬੰਦੇ ਦਾ ਵਿਆਹ ਹੁੰਦਾ ਹੈ, ਜਿਹੜੇ ਬੰਦੇ ਨੇ ਯਾਰ ਕਰਨਾ, ਤੇ ਨਾਲੇ ਅੱਧੇ ਅੱਧੇ ਪੈਸੇ ਸੇਫ ਆ।
ਹੂੰ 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 ਸੇਫ ਹੈ,
ਮੈਨੂੰ ਕੋਈ ਉਹੋ ਜਿਹੀ ਚੀਜ਼ ਦਿਖਾਓਗੇ ਜਿਹੜਾ ਤੇਰੇ ਅਸਲੀ ਪਾਇਆ ਹੋਵੇ ਤੇ ਇੱਥੇ ਉਹਦੇ ਨਾਲ ਦਾ 1 ਗ੍ਰਾਮ ਚ ਪਿਆ ਹੋਵੇ? ਆ ਅਸਲੀ ਆ?
ਅਸਲੀ ਹੈ, 22 ਕੈਰਟ ਹੈ।
ਇਹਨਾਂ ਦੋਨਾਂ ਚੋਂ ਨਕਲੀ ਛਾਪ ਕਿਹੜੀ ਹੈ?
ਤੁਸੀਂ ਦੱਸੋ।
ਨਕਲੀ ਨਹੀਂ ਕਹਿ ਸਕਦਾ ਵੀ, ਮਤਲਬ 1 ਗ੍ਰਾਮ ਵਾਲੀ ਕਿਹੜੀ?
ਹਾਂ, ਘੱਟ 1 ਗ੍ਰਾਮ ਵਾਲੀ ਕਿਹੜੀ? ਇਹਨੂੰ 9 ਕੈਰਟ ਵੀ ਕਹਿੰਦੇ ਨੇ ਆਪਾਂ।
ਅੱਛਾ, ਇਹਨਾਂ ਦੋਨਾਂ ਚੋਂ ਇਹ ਅਸਲ ਕੋਈ ਆ ਦੋਨੇ?
ਹਾਂ, ਤੁਸੀਂ ਦੱਸੋ।
ਨਹੀਂ, ਹੁਣ ਆਏਂ ਤਾਂ ਕੋਈ ਪਤਾ ਨਹੀਂ ਲੱਗਣਾ ਫਿਰ।
ਇਹ 22 ਕੈਰਟ ਹੈ, ਇਹ 1 ਗ੍ਰਾਮ ਹੈ।
ਨਹੀਂ, ਪੱਕੀ ਗੱਲ ਆ ਕਿ ਉਹੀ ਕਹਿਣ ਮਾਰੇ ਕਹੀ ਜਾਣਾ?
ਪੱਕੀ ਗੱਲ ਤਾਰੋ।
ਹਾਂ,
ਇਸ ਤੇ ਸੇਮ ਅੰਦਰੋਂ ਵੀ, ਸਿਰਫ ਇਸ ਤੇ 916 ਲਿਖਿਆ ਹੋਇਆ।
ਹਾਂ, ਉਹ ਤੇ ਇਹਦੇ ਤੇ ਕੀ ਲਿਖਿਆ ਵਾ?
ਇਸ ਤੇ ਕੁਛ ਨਹੀਂ, ਉਹਦੇ 'ਚ ਕੋਡ ਆ ਬਸ।
ਹਾਂ ਸੱਚ, ਹਾਂ ਲੈ ਆ ਜਾ, ਕੋਡ ਦੀ ਗੱਲ ਆ ਗਈ ਹੁਣ।
ਉਹ ਤਾਂ ਸਾਡੇ ਕਾਰੀਗਰ ਦੇ ਕੋਡ ਹੁੰਦਾ।
ਹਾਂ ਮੈਂ ਸਮਝ ਗਿਆ, ਸਮਝ ਗਿਆ। ਆ ਲੈ ਫੜ, ਪਹਿਲਾਂ ਤਾਂ ਦੋਨੇ ਫੜ ਅਸਲੀ ਤੇ ਹੁਣ ਵੀ ਹਜੇ ਵੀ ਨਹੀਂ ਮੈਨੂੰ ਪਤਾ ਕਿਹੜੀ ਕਿਹੜੀ ਆ। ਪ੍ਰੀਤ ਹੱਸਦਾ ਦੇਖ ਕੇ। ਹੁਣ ਗੱਲ ਸੁਣ ਮੇਰੀ ਇੱਕ ਕੁਨਾਲ ਹੋਰ।
ਹੂੰ ਹੂੰ
ਹੁਣ ਮੈਂ ਤੇਰੇ ਤੋਂ ਲੈ ਗਿਆ ਬਾਈ ਆਹਾ, ਹਨਾ, ਇਹਦਾ ਤੁਸੀਂ ਮੈਨੂੰ ਬਿੱਲ ਕੱਟ ਕੇ ਦੇਤਾ, ਸਾਰਾ ਕੁਝ ਕਰਤਾ।
ਹੂੰ ਬਿਲਕੁਲ ਜੀ। ਹੂੰ
ਮੈਂ 5 ਸਾਲਾਂ ਨੂੰ ਤੇਰੇ ਕੋਲੋਂ ਆਇਆ ਵਾਪਸ ਕਰਨ,
ਹੂੰ
ਇੱਥੇ ਆ ਕੇ ਤੇਰੇ ਕਾਊਂਟਰ ਤੇ ਬੰਦਾ ਹੋਰ ਬੈਠਾ, ਉਦੋਂ ਤੱਕ ਤੇਰਾ ਬੇਟਾ ਬੈਠਾ, ਭਤੀਜਾ ਬੈਠਾ, ਹੋਰ ਬੈਠਾ।
ਹੂੰ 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 ਹੂੰ
ਉਹ ਕਹੇ ਯਾਰ ਸਾਡੇ ਕੋਲੋਂ ਗਿਆ ਹੀ ਨਹੀਂਗਾ।
ਭਾਈ ਬਿੱਲ ਗਿਆ, ਜੀਕੇ ਦਾ ਬਿੱਲ ਹੈ, ਜੀਕੇ ਦੀ ਸਟੈਂਪ ਹੈ, ਜੀਕੇ ਦੇ ਲੈਟਰ ਹੈਡ ਤੇ ਦਿੱਤਾ ਹੈ, ਉਹ ਜੀਕੇ ਦਾ ਹੀ ਹੈ।
ਉਹ ਤਾਂ ਬਿੱਲ ਹੈਗਾ ਉਹਦੇ ਕੋਲੇ।
ਪ੍ਰੋਪਰ ਐਡਰੈਸ ਨੰਬਰ ਹੈਗਾ ਤਾਂ ਸਾਡੇ ਹੀ, ਅਸੀਂ ਕਿੱਦਾਂ ਮੁੱਕਰਾਂਗੇ?
ਨਹੀਂ ਮੰਨ ਲਓ ਉਹ ਉਵੇਂ ਨਹੀਂ, ਉਵੇਂ ਤੁਸੀਂ ਬਿੱਲ ਤੋਂ ਨਹੀਂ ਮੁੱਕਰਨ ਲੱਗੇ।
ਹੂੰ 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 ਹੂੰ
ਤੁਸੀਂ ਕਹੋਗੇ ਕਿ ਸਾਡੇ ਕੋਲੋਂ ਆਹ ਡਿਜ਼ਾਈਨ ਨਹੀਂ ਗਿਆ ਤੁਹਾਨੂੰ, ਜਾਂ ਮੰਨ ਕੇ ਚਲੋ ਬੰਦਾ ਹੀ ਹੋਰ ਹੋਰ ਡਿਜ਼ਾਈਨ ਚੱਕ ਲਿਆ, ਉਹਦੇ ਕੋਲ ਬਿੱਲ ਕੁਦਰਤੀ ਪੇਟੀ ਪੁੱਟੀ ਚੋਂ ਲੱਭ ਗਿਆ, ਉਹ ਕਿਤੋਂ ਹੋਰ ਉਰੇ ਪਰੇ ਤੋਂ।
ਹੂੰ ਹੂੰ ਉਹ ਸਾਡੇ ਰਿਕਾਰਡ 'ਚ ਹੁੰਦਾ, ਫੋਟੋ ਹੁੰਦੀ ਹੈ ਬਕਾਇਦਾ, ਸਾਰਾ ਕੁਝ ਹੁੰਦਾ।
ਸਹੀ ਹੈ। ਆਹੋ, ਮੈਂ ਕਿਹਾ ਵੀ ਇਹ ਚੀਜ਼ ਕਿਵੇਂ ਕੌਣ ਆਇਡੈਂਟੀਫਾਈ ਕਰੂਗਾ ਵੀ ਆਹ ਚੀਜ਼ ਬਾਈ ਇੱਥੋਂ ਹੀ ਗਈ ਸੀ।
ਹੂੰ ਹੂੰ ਬਿਲਕੁਲ ਬਿਲਕੁਲ,
ਹੈਂ, ਅੱਛਾ, ਤੁਹਾਡੇ ਕੋਲੇ ਇੱਥੇ ਰਿਕਾਰਡ ਦੇ ਵਿੱਚ ਹੁੰਦਾ ਹੈ।
ਸਾਰਾ ਰਿਕਾਰਡ 'ਚ ਹੈਗਾ। ਇੱਕ ਇੱਕ ਸੈੱਟ ਦੀ ਇੱਕ ਇੱਕ ਚੀਜ਼ ਦੀ ਫੋਟੋ ਹੈ। ਸੈੱਟ ਦੇ ਨਾਲ ਬਿੱਲ ਜਾਊਗਾ, ਐਂਟਰੀ ਹੋਊਗੀ ਸਾਰੀ ਸੈੱਟ ਕੋਲ।
ਨਾਲ ਕੋਈ ਇਹਦੇ ਵਿੱਚ ਤੁਹਾਡੇ ਕੋਲ ਕੋਈ ਕੋਡ ਵਰਡ ਵੀ ਹੁੰਦਾ ਹੋਊਗਾ ਇਹਦੇ ਵਿੱਚ
ਹੈਗਾ ਹੈਗਾ, ਕਾਰੀਗਰ ਦੀ ਕੋਡ ਵਰਡ ਹੁੰਦਾ।
ਬਈ ਇਹਦੀ ਉੱਤੇ ਕੋਡਿੰਗ ਹੁੰਦੀ ਆ ਵੀ ਜਿਹਦੇ ਨਾਲ ਉਹ ਪਤਾ ਕਰਿਆ ਜਾਂਦਾ ਵੀ ਭਾਈ ਆਹ ਚੀਜ਼ ਆ ਜਿਹੜੀ ਸਾਡੇ ਕੋਲੋਂ ਗਈ ਆ। ਜਿਵੇਂ ਦਵਾਈਆਂ ਵਾਲੇ ਮੈਡੀਕਲ ਸਟੋਰ ਵਾਲੇ ਕਹਿੰਦੇ ਆ ਭਾਈ ਆਹ ਦਵਾਈ ਸਾਡੇ ਕੋਲੋਂ ਗਈ ਨਹੀਂ, ਅਗਲਾ ਆਂਦਾ ਯਾਰ ਦਵਾਈ ਤਾਂ ਦਵਾਈ ਹੋਈ ਆ, ਉਹ ਕਹਿੰਦੇ ਨਹੀਂ ਬਾਈ ਆਹ ਜਿਹੜਾ ਆਹ ਬੈਚ ਨੰਬਰ ਆ ਇਹ ਸਾਡਾ ਨਹੀਂ, ਇਹ ਫਲਾਨੇ ਮੈਡੀਕਲ ਸਟੋਰ ਦਾ।
ਬਿਲਕੁਲ ਗਈ ਨਹੀਂ। ਹੂੰ ਹੂੰ ਹੂੰ
ਮੇਰੇ ਕਹਿਣ ਤੋਂ ਭਾਵ ਇਹ ਸੀਗਾ ਵੀ ਤੁਹਾਨੂੰ ਪਤਾ ਕਿਵੇਂ ਲੱਗਦਾ ਕਿ ਆ ਸਾਡੇ ਕੋਲ ਸਮਾਨ ਵਿਕਿਆ ਵਾ, ਇਹ ਤਾਂ ਕੋਈ ਵੀ ਵੇਚ ਸਕਦਾ।
ਹੂੰ ਹੂੰ
ਤੇ ਜੇ ਮੰਨ ਕੇ ਚੱਲ ਹੋਰ 1 ਗ੍ਰਾਮ ਕਿਸੇ ਹੋਰ ਨੇ ਵੇਚਿਆ ਵਾ, ਤੁਸੀਂ ਚੈੱਕ ਕਰ ਲਿਆ ਵੀ ਹਾਂ 1 ਗ੍ਰਾਮ ਹੀ ਆ, ਉਹ ਤੁਹਾਡੇ ਕੋਲੇ ਅੱਧੀ ਕੀਮਤ ਤੇ ਮੋੜਨ ਆ ਗਿਆ, ਮੁੜਾ ਲਓਗੇ?
ਹੂੰ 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 ਨਹੀਂ,
ਜਿਹੜਾ ਤੁਹਾਡਾ ਵੇਚਿਆ ਉਹੀ ਮੁੜੋ।
ਉਹੀ ਮੋੜਾਂਗੇ ਅਸੀਂ।
ਤੁਹਾਡੇ ਵੇਚ 'ਚ ਤੇ ਦੂਜੇ ਦੇ ਵੇਚ 'ਚ ਕੀ ਫਰਕ ਹੁੰਦਾ?
ਉਹ ਤਾਂ ਹੁਣ ਚੀਜ਼ ਪਾਈ ਤੇ ਪਤਾ ਲੱਗਣੀ ਹੈ, ਕੁਆਲਿਟੀ ਵਾਈਜ਼ ਕਿ ਕਿੱਦਾਂ ਹੈ।
ਨਹੀਂ, ਬਹੁਤ ਵਾਰੀ ਮੈਂ ਇਹ ਮੇਰੇ ਸੁਣਨ 'ਚ ਆਇਆ, ਤੁਹਾਡੇ ਤੇ ਇੱਥੇ ਛਾਪਾਂ ਵੀ ਪਈਆਂ, ਬਹੁਤ ਵਾਰੀ ਮੇਰੇ ਸੁਣਨ 'ਚ ਆਇਆ ਕਿ ਛਾਪਾਂ ਨਹੀਂ 1 ਗ੍ਰਾਮ ਵਾਲੀਆਂ ਕਾਮਯਾਬ।
ਹੂੰ ਮੈਂ ਹੁਣ ਛਾਪਾਂ ਹੀ ਪਾ ਕੇ ਦਿਖਾਈਆਂ ਨੇ ਤੁਹਾਨੂੰ, ਮੈਂ ਛਾਪਾਂ ਹੀ ਪਾਈਆਂ, ਤੁਸੀਂ ਦੱਸੋ ਕਿਹੜੀ ਅਸਲੀ ਹੈ, ਕਿਹੜੀ 22 ਕੈਰਟ ਹੈ, ਕਿਹੜੀ 1 ਕੈਰਟ।
ਨਹੀਂ, ਆਮ ਮੈਂ ਮਤਲਬ ਇਹ ਸੁਣਨ ਚ ਆਇਆ ਵੀ ਛਾਪ ਦੀ ਗਾਰੰਟੀ ਨਹੀਂ ਲੈਂਦੇ ਕਿਉਂਕਿ ਛਾਪ ਨੇ ਜ਼ਿਆਦਾ ਵੱਜਣਾ ਬੁੱਝਣਾ ਹੁੰਦਾ।
ਪੂਰੀ ਗਾਰੰਟੀ ਹੈ ਸਾਡੀ। ਭਾਈ ਜ਼ਿਆਦਾ ਹੱਥ 'ਚ ਵਰਕ ਹੁੰਦਾ ਇਹਦਾ, ਛਾਪ ਦਾ। ਤਾਂ ਕਰਕੇ ਅਸੀਂ ਪ੍ਰੋਪਰ ਛਾਪ 'ਚ ਵੀ ਪ੍ਰੋਪਰ ਸਾਡਾ ਕੁਆਲਿਟੀ ਵਾਈਜ਼ ਕੰਮ ਹੈ ਸਾਡਾ। ਹੁਣ ਕੜੇ ਹੈ, ਆ ਤਿੰਨੋਂ ਕੜੇ ਡਿਜ਼ਾਈਨ ਮੈਂ ਤੁਹਾਨੂੰ ਉੱਪਰ ਦਿਖਾਏ ਨੇ। ਆ ਵਰਸਾਚੇ ਦੇ ਕੜੇ ਦੇ ਡਿਜ਼ਾਈਨ ਸੇਮ ਉੱਪਰ ਰੈਡੀ ਪਏ ਨੇ।
ਜੀ।
ਠੀਕ ਹੈ, ਹੁਣ 22 ਕੈਰਟ 'ਚ ਜਿਹਦਾ ਜੀ ਕਰਦਾ ਪੈਸਾ 22 ਕੈਰਟ ਦਾ ਲਾਣਾ, ਉਹ ਲਾ ਲਓ ਉਹਦੇ ਅਕੋਰਡਿੰਗ। ਜੇ ਬਜਟ ਘੱਟ ਹੈ ਜਾਂ ਨਹੀਂ ਇੰਨਾ ਪੈਸਾ ਖਰਚਣਾ ਤਾਂ ਵੰਨ 'ਚ ਪਾ ਸਕਦਾ। ਆ ਸਿੱਖੀ ਕੜਾ, ਛੋਟਾ ਸਿੱਖੀ ਕੜਾ, ਠੀਕ ਹੈ, ਇਹਦੇ ਨਾਲ ਦੇ ਸਾਰੇ ਛੋਟਾ ਬੜਾ ਸਾਰੇ ਸਿੱਖੀ ਕੜੇ ਸਾਰਾ ਕੁਝ ਹੈ।
ਮੌਕੇ ਜੀ
ਆਹ ਬਿਸਕਿਟ ਚੇਨ ਸੇਮ ਰੈਡੀ ਉੱਪਰ ਪਈ ਹੈ, ਇਸ ਤੇ ਮੈਂ ਫੋਕਸ ਬਣਾਉਂਗਾ ਤੁਹਾਨੂੰ।
ਜੀ ਜੀ ਜੀ।
ਸੇਮ ਇਹਦੇ ਨਾਲ ਦੀ ਚੇਨ ਉੱਪਰ ਰੈਡੀ ਪਈ ਹੈ। ਇਸ ਚੋਂ ਅੱਧੇ ਤੋਂ ਜ਼ਿਆਦਾ ਡਿਜ਼ਾਈਨ ਸਾਰੇ ਰੈਡੀ ਪਏ ਨੇ ਸਾਡੇ ਉੱਪਰ।
ਮੰਨ ਕੇ ਚਲੋ ਇਹਨਾਂ ਚੋਂ ਕੋਈ ਵੀ ਡਿਜ਼ਾਈਨ ਹੁਣ ਮੰਨ ਲਓ, ਸਪੋਜ਼ ਕਰ ਲਓ ਵੀ ਕਿਸੇ ਬੰਦੇ ਨੂੰ ਆਹ ਡਿਜ਼ਾਈਨ ਪਸੰਦ ਆ ਗਿਆ ਤਾਂ ਤੁਹਾਡੇ ਤੋਂ 22 ਕੈਰਟ 'ਚ ਬਣਾ ਲੇ।
ਬਿਲਕੁਲ
22 ਕੈਰਟ ਚੋਂ ਨਹੀਂ ਤਾਂ ਜੇ ਕਿਸੇ ਨੂੰ ਆਹ ਪਸੰਦ ਆ ਤਾਂ ਆਹ ਹੀ ਲੈ ਲੇ, ਹਨਾ?
ਆਹੀ ਲੈ ਲਓ।
ਜੇ ਅਗਲੇ ਨੇ ਪੈਸਾ ਬਚਾਉਣਾ। ਕਈ ਵਾਰੀ ਐਂ ਹੁੰਦਾ, ਮੇਰੇ ਕਹਿਣ ਤੋਂ ਭਾਵ ਐਂ ਹੁੰਦਾ ਵੀ ਕਈ ਵਾਰੀ ਹੁਣ ਮੌਕੇ ਤੇ ਜਵਾਕ ਦਾ ਯਾਰ ਕਿਸੇ ਦਾ ਵਿਆਹ ਵੱਜ ਗਿਆ ਹੈ, ਮੌਕੇ ਤੇ ਬੰਦੇ ਤੋਂ 10 ਲੱਖ ਦਾ ਸੋਨਾ ਨਹੀਂ ਲੈਣ ਦੀ ਪਹੁੰਚ, ਤਾਂ ਬੰਦਾ ਲੱਖ ਰੁਪਈਏ ਨਾਲ ਡੰਗ ਸਾਰ,
ਬਿਲਕੁਲ ਜੀ, ਲੱਖ ਰੁਪਏ 'ਚ ਪੂਰੀ ਫੈਮਿਲੀ ਦੀ ਸ਼ਾਪਿੰਗ ਕਰ ਸਕਦਾ ਅਗਲਾ।
ਲੱਖ ਰੁਪਈਏ ਚ ਕੇਰਾਂ ਡੰਗ ਸਾਰ ਸਕਦਾ। ਹਾਂ, ਵਾਹਿਗੁਰੂ ਕਰੇ ਸਾਲ ਨੂੰ ਪੈਸੇ ਆਉਣਗੇ।
ਕੱਲ ਨੂੰ ਬਾਅਦ 'ਚ ਉਹੀ ਦੇ ਕੇ ਆਪਣਾ ਨਵਾਂ 22 ਕੈਰਟ 'ਚ ਬਣਵਾ ਲਵੇ, ਕੰਮ ਸਾਰਨ ਨੂੰ ਆਹ ਚੀਜ਼ ਕਰ ਸਕਦਾ ਬੰਦਾ।
ਹੂੰ ਹੂੰ ਹਾਂ ਵੀ ਮੰਨ ਕੇ ਚੱਲੋ ਵੀ ਯਾਰ ਇੱਕ ਵਾਰੀ ਬੁੱਤਾ ਧੱਕਣਾ ਹੋਵੇ ਬੰਦੇ ਨੇ ਤਾਂ ਇੱਕ ਵਾਰੀ ਬੰਦਾ ਬੁੱਤਾ ਧੱਕ ਲੂ, 9 ਲੱਖ ਰੁਪਈਆ ਬਚ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿੱਦੇ ਦਾਤੇ ਨੇ ਕਿਰਪਾ ਕੀਤੀ ਬੰਦਾ ਕਰ ਲੂ।
ਆਹਾ ਮੈਂ ਬਿਲਕੁਲ ਜੀ ਬਿਲਕੁਲ। ਆਹ ਆਪਾਂ ਗੱਲ ਕਰੀ ਸੀ ਨਾ ਮਟਰ ਮਾਲਾ ਦੀ, ਆ ਹਾਂ ਉੱਪਰ 22 ਕੈਰਟ 'ਚ ਆ ਸੇਮ ਪਈ ਹੈ।
ਹੂੰ ਹੂੰ ਉੱਥੇ
ਆਹ
ਸੇਮ ਪਈ ਹੈ
ਆਹ ਦੇਖੋ।
ਯਾਰ। ਜੇ ਤਾਂ ਕਿਸੇ ਮਤਲਬ 70 ਮਣ ਕਣਕ ਵਾਲੇ ਨੇ ਘਰ ਦੇ ਘਰ ਵਾਲੀ ਖੁਸ਼ ਕਰਨੀ ਆ, ਉਹ ਤਾਂ ਸ਼ੋਰੂਮ ਦੇ ਉਤਲੇ ਪਾਸੇ ਖੜ ਜੇ, ਤੇ ਜੇ ਬਾਈ ਚਾਂਸ 35 ਮਣ ਵਾਲੇ ਨੇ ਵੀ ਘਰ ਦੇ ਖੁਸ਼ ਕਰਨੇ ਆ, ਉਹ ਥੱਲੇ ਆ ਜੀ, ਹਨਾ?
ਹੂੰ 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 ਹਾਂ
ਤੇ ਦੋਨੇ ਖੁਸ਼ ਕਰਕੇ ਲੈ ਜਾਣਗੇ, ਕਿਉਂਕਿ ਮੂਹਰੇ ਵਾਢੀ ਬੁੱਢੀ ਦਾ ਸੀਜ਼ਨ ਆ ਤੇ ਪਤਾ ਨਹੀਂ ਹੁੰਦਾ ਵੀ ਕਣਕ ਵੱਧ ਘੱਟ ਕਿਹਦੀ ਨਿਕਲਣੀ ਆ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਮਤਲਬ ਕੁੱਲ ਮਿਲਾ ਕੇ ਤੇ ਜਾਂ ਕਈ ਵਾਰੀ ਨਵਾਂ ਗਾਉਣ ਗੂਣ ਵਾਲਾ ਲੱਗਿਆ, ਹਨਾ?
ਹੂੰ ਹੂੰ
ਤੇ ਬਈ ਹੁਣ ਸਟੇਜ ਤੇ ਤਾਂ ਅਸਰ ਬਈ ਚੈਨੀ ਚੂਨੀ ਵੱਡੀ ਦਾ ਹੀ ਪੈਂਦਾ, ਹਨਾ?
ਹੂੰ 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 ਹੂੰ
ਤੇ ਉਸ ਹਿਸਾਬ ਨਾਲ ਬੰਦਾ ਐਂ ਕਰ ਸਕਦਾ। ਇਲਤ ਪਏ ਆ ਲੋਕਟ ਲਾਕਟ ਕੋਈ ਚੰਗਾ ਪਾਉਣ ਵਾਲਾ ਗਾਉਣ ਵਾਲੇ ਦੇ ਆਹ ਸੀ
ਆ ਪਈ ਬਾਈ ਜੀ ਲੋਕਟ, ਕਿੰਗ ਸਰਕਾਰ, ਬਾਬਾ ਜੀ, ਰਾਣਾ ਸਾਰੇ ਪਏ ਨੇ। ਜਿਹੜਾ ਲੋਕਟ ਮੰਗੂਗਾ ਉਹੀ ਬਣ ਜੂਗਾ,
ਜਿਹੜਾ ਵੱਡਾ ਜੈਜੀ ਵੈਸ ਦੇ ਗਲ ਚ ਪਾਇਆ ਹੁੰਦਾ ਐਡਾ ਸਾਰਾ, ਉਹ ਵੀ ਮਿਲ ਜੂ।
ਉਹ ਵੀ ਮਿਲ ਜੂਗਾ।
ਠੀਕ ਆ। ਵੀ ਮਤਲਬ ਕਹਿਣ ਤੋਂ ਭਾਵ ਕਈ ਵਾਰੀ ਕੋਈ ਪਹਿਲੀ ਪੂਲੀ ਕੈਸਟ ਆਈ ਹੁੰਦੀ ਆ ਪ੍ਰੀਤ, ਤਾਜ਼ਾ ਤਾਜ਼ਾ ਪਹਿਲਾ ਸ਼ੋਅ ਬੁੱਕ ਹੁੰਦਾ, ਉਦੋਂ ਤਾਂ ਬੰਦਾ ਇਹ ਕੰਮ ਕਰ ਸਕਦਾ।
ਹੂੰ ਹੂੰ
ਕੋਈ ਗੱਲ ਨਹੀਂ, 5 7 10 ਸ਼ੋਅ ਲੱਗ ਗਏ, ਉਦੋਂ ਬਾਅਦ ਲੈ ਲਿਓ ਤੁਸੀਂ, ਵੱਡਾ ਵੀ ਲੈ ਲਿਓ, ਅਸੀਂ ਤੁਹਾਨੂੰ ਵੱਡਾ ਲੈਣ ਤੋਂ ਨਹੀਂ ਰੋਕਦੇ, ਨਹੀਂ।
ਹੂੰ ਹੂੰ
ਆਹ ਦੇਖੋ ਕਿੱਡੇ ਸੋਹਣੇ ਡਿਜ਼ਾਈਨ ਪਏ ਆ, ਲੈ ਕਰੋ ਗੱਲ।
ਹੈਂ, ਇਹ ਸਾਰੇ ਦੇ ਸਾਰੇ ਡਿਜ਼ਾਈਨ ਆ ਤੁਹਾਨੂੰ ਸੇਮ ਮਿਲ ਜਾਣੇ ਸਾਰੇ ਕਾਹੇ। ਚਲੋ ਆਹ ਪਿਆ, ਆਹ ਛੋਟਾ ਰਾਣੀ ਹਾਰ ਪਿਆ, ਆ ਵੀ ਰਾਣੀ ਹਾਰ ਹੀ ਆ ਨਾ?
ਹਾਂਜੀ, ਰਾਣੀ ਹਾਰ।
ਲਓ ਰਾਣੀ ਹਾਰ ਪਟਰਾ।
ਆ ਕਿੱਟੀ ਸੈੱਟ ਨੇ, ਆ ਇਟਾਲੀਅਨ ਕਿੱਟੀ ਸੈੱਟ ਹੈ ਵਿਦ ਏਅਰਿੰਗਸ ਹੈਗੇ ਨੇ। ਆ ਛੋਟਾ ਸੈੱਟ ਇਸ 22 ਕੈਰਟ ਚ ਵੀ ਬਣ ਜਾਏਗਾ, 1 ਚ ਵੀ। ਇਹ ਸਪੈਸ਼ਲਿਟੀ ਹੈ ਸਾਡੀ ਕਿ ਜੇ ਕਿਸੇ ਨੇ ਇੱਕ ਤੋਲੇ ਦੇ ਵਿੱਚ ਵਿੱਚ ਸੈੱਟ ਵੀ ਬਣਵਾਉਣਾ, ਬਜਟ ਘੱਟ ਹੈ, ਉਹ ਵੀ ਅਸੀਂ ਰੈਡੀ ਕਰਕੇ ਦੇਵਾਂਗੇ।
ਇੱਕ ਤੋਲੇ ਦਾ ਹੀ ਸੈੱਟ 22 ਕੈਰਟ ਦੇ ਵਿੱਚ ਵੀ?
ਬਿਲਕੁਲ, ਵਿਦ 7% ਮੇਕਿੰਗ ਤੇ 22 ਕੈਰਟ।
ਅੱਛਾ,
1 ਗ੍ਰਾਮ ਦੀ ਸਪੈਸ਼ਲਿਟੀ ਤਾਂ ਹੈ, ਤੇ 22 ਕੈਰਟ 'ਚ ਵੀ ਅਸੀਂ 7% ਮੇਕਿੰਗ ਤੇ ਇੱਕ ਤੋਲੇ 'ਚ ਸੈੱਟ ਬਣਾ ਕੇ ਦੇਵਾਂਗੇ। ਜੇ ਤੁਸੀਂ ਉਹਦਾ ਵੇਟ ਕਰਨਾ, ਆਪਾਂ ਵੇਟ ਵੀ ਕਰ ਲੈਂਦੇ ਆ।
ਲਓ ਜੀ।
ਚੱਕਿਓ।
ਇਹਨਾਂ 'ਚ ਹਾਂ ਉਹਦਾ ਇਹਦਾ ਵੇਟ ਕਰਕੇ ਲਓ ਜੀ। ਯਾਰ ਇੱਕ ਤੋਲੇ 'ਚ ਤਾਂ ਫਿਰ ਲੋੜੇ ਵਾਲੀ ਗੱਲ ਆ ਵੀ ਸੈੱਟ ਬਣ ਗਿਆ।
ਬਿਲਕੁਲ ਜੀ, ਬਿਲਕੁਲ।
ਆ ਜੇ ਧਾਗਾ ਜਿਹਾ ਵੀ ਵਿੱਚ ਤੁਲੀ ਜਾਂਦਾ,
ਹਾਂ,
ਉਦੋਂ ਭਾਰਾ ਤਾਂ ਧਾਗਾ ਹੀ ਹੋਊ। ਇਹ
ਇਹ ਥੋੜਾ ਜਿਹਾ ਹੈਵੀ 'ਚ ਵੀ ਹੈ, ਪਤਲੇ 'ਚ ਵੀ ਹੈਗਾ ਤੁਹਾਡੇ ਕੋਲ। 17, 17 ਆ ਗਿਆ।
ਇਹ 17 ਆ ਗਿਆ।
ਕੱਟ 'ਚ ਵੀ ਪਿਆ, ਥੋੜਾ ਜਿਹਾ ਹੈਵੀ 'ਚ ਹੈ, ਉਹ ਰੱਖਿਆ ਹੋਣਾ।
ਤੇ ਕਹਿਣ ਤੋਂ ਭਾਵ ਤਾਂ ਇਹ 2.5 ਤੋਲੇ ਹੋ ਗਏ ਹਨਾ।
ਮਤਲਬ ਇੱਕ ਤੋਲੇ 'ਚ ਵੀ ਸੇਮ ਐਦਾਂ ਦੇ ਸੈਟਸ ਮਿਲ ਜਾਣਗੇ।
ਆਹ 2.5 ਤੋਲਿਆਂ ਦਾ ਲੈ ਕਰੋ ਗੱਲ। ਤੇ 2.5 ਤੋਲਿਆਂ ਦਾ 22, ਇਹ 1 ਗ੍ਰਾਮ ਚ।
ਤੇ 1 ਗ੍ਰਾਮ 'ਚ ਹੈ, 22 ਕੈਰਟ 'ਚ ਵੀ ਚਾਹੀਦਾ, 22 ਕੈਰਟ 'ਚ ਮਿਲ ਜਾਏਗਾ।
ਜੇ 2.5 ਤੋਲਿਆਂ ਦਾ 1 ਗ੍ਰਾਮ ਦਾ ਇਹ ਕਿੰਨੇ ਦਾ ਹੋਊਗਾ? ਹੁਣ ਤਾਂ ਤੁਲ ਗਿਆ।
1 ਗ੍ਰਾਮ ਦਾ ਤੇ ਇਹ ਪੈਣਾ ਤੁਹਾਨੂੰ ਉਹੀ 15-20 ਹਜ਼ਾਰ ਦੇ ਵਿੱਚ ਰੇਂਜ 'ਚ।
ਇਹ 15-20 ਹਜ਼ਾਰ ਦੀ ਰੇਂਜ 'ਚ ਹੀ ਪਊਗਾ
2.5 ਤੋਲੇ ਦਾ ਤੁਹਾਨੂੰ ਪੈ ਗਿਆ ਇਹ ਅਪਰੋਕਸ 2 ਲੱਖ
ਜੇ ਉਦਾਂ ਦੂਜੋਂ ਬਣਾਈਏ।
22 ਕੈਰਟ 'ਚ। ਹਾਂ, ਕਿੰਨਾ ਫਰਕ ਹੈ ਫਿਰ, ਨਾਲੇ ਚੀਜ਼ ਵੀ ਸੇਮ ਹੈ,
ਮਤਲਬ ਕਹਿਣ ਤੋਂ 10ਵੇਂ ਹਿੱਸੇ 'ਚ ਪੈ ਜਾਂਦਾ,
10ਵੇਂ ਤੋਂ ਵੀ ਅੱਧ।
10ਵੇਂ 'ਚ ਵੀ ਘਟ ਜਾਂਦਾ, 10ਵੇਂ 'ਚ ਵੀ ਘਟ ਜਾਂਦਾ। 10 ਲੱਖ ਵਾਲੀ ਚੀਜ਼ 70,000 ਦੀ ਪੈਂਦੀ ਹੈ, 70-80 ਹਜ਼ਾਰ ਦੀ ਹੈ ਨਾ। ਤੇ ਉਨੇ ਹੀ ਦਾ ਉੱਤੇ ਲੇਬਰ ਪੈ ਜਾਂਦੀ ਆ।
ਹੂੰ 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 ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
10 ਲੱਖ ਵਾਲੇ ਤੇ 70,000 ਲੇਬਰ ਪੈ ਜਾਂਦੀ ਆ ਹਨਾ। ਤੇ ਲੈ ਵੀ ਸੱਜਣੋ, ਤੁਹਾਨੂੰ ਮੇਰੇ ਹਿਸਾਬ ਨਾਲ ਤਾਂ ਮੈਨੂੰ ਨਹੀਂ ਲੱਗਦਾ ਵੀ ਕੁਝ ਰਹਿ ਗਿਆ ਹੋਊਗਾ, ਕੁਨਾਲ ਰਹਿ ਤਾਂ ਨਹੀਂ ਗਿਆ ਕੁਝ ਵੀ ਦੱਸਣ ਵਾਲਾ ਹਨਾ।
ਨਹੀਂ ਨਹੀਂ, ਨਾ ਨਾ।
ਤੇ ਤੁਹਾਨੂੰ ਇੱਕੋ ਛੱਤ ਦੇ ਥੱਲੇ 1 ਗ੍ਰਾਮ, 22 ਕੈਰਟ ਚਾਂਦੀ, ਚਾਂਦੀ ਦੀਆਂ, ਚਾਹੇ ਚਾਂਦੀ ਦੀ ਜੁੱਤੀ, ਚਾਹੇ ਚਾਂਦੀ ਦਾ ਪਰਸ, ਚਾਹੇ ਚਾਂਦੀ ਦੇ ਕੜੇ, ਚਾਹੇ ਚਾਂਦੀ ਦੇ ਸਿੱਕੇ, ਚਾਹੇ ਚਾਂਦੀ ਦਾ ਤੁਸੀਂ ਕੁਝ ਵੀ ਬਣਵਾਉਣਾ, ਬ੍ਰੈਸਲੇਟ ਬਣਵਾਉਣਾ, ਕੁਝ ਵੀ ਬਣਵਾਉਣਾ, ਤਾਂ ਤੁਸੀਂ ਕੁਨਾਲ ਨੂੰ ਚੇਤੇ ਰੱਖਿਓ।
ਚਾਂਦੀ।
ਕੁਨਾਲ ਦਾ GK jewellers 10 face ਦੇ ਵਿੱਚ ਆ। ਤੁਸੀਂ ਕੁਨਾਲ, ਇਹ ਖੁੱਲਾ ਕਿਹੜੇ ਦਿਨ ਹੁੰਦਾ ਤੇ ਬੰਦ ਕਿਹੜੇ ਦਿਨ ਹੁੰਦਾ?
ਹੂੰ ਹੂੰ ਸੱਤੋਂ ਦਿਨ ਖੁੱਲ੍ਹਾ ਹੈ, 11 ਤੋਂ 8 ਵਜੇ ਤੱਕ।
ਹਾਂ, 11 ਵਜੇ ਤੋਂ ਲੈ ਕੇ 8 ਵਜੇ ਤੱਕ।
ਸੰਡੇ ਵੀ ਖੁੱਲ੍ਹਾ ਸਾਡਾ।
ਸੰਡੇ ਵੀ ਖੁੱਲਾ, ਤੇ ਤੁਹਾਨੂੰ ਬਾਹਲਾ ਨਹੀਂ ਕੁਛ, ਮੋਹਾਲੀ ਲਿਖ ਲਓ, ਫੇਸ 10 ਲਿਖ ਲਓ ਤੇ ਜੀਕੇ ਜਿਊਲਰ ਲਿਖ ਲਓ। ਤੁਸੀਂ ਲੋਕੇਸ਼ਨ ਭਰੋਗੇ, ਗੂਗਲ ਤੁਹਾਨੂੰ ਜਮਾਂ ਦੁਕਾਨ ਦੇ ਸਾਹਮਣੇ ਗੱਡੀ ਲਿਆ ਕੇ ਆਊਗਾ। ਐਵੇਂ ਹੈ ਨਾ ਗੱਲਬਾਤ?
ਬਿਲਕੁਲ।
ਤੇ ਬਾਕੀ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਪੁੱਛਣ ਪਾਛਣ ਦੀ ਫੋਨ ਤੇ, ਤਾਂ ਉਹ ਬਾਈ ਦਾ ਨੰਬਰ ਆ ਜਿਹੜਾ ਉਹ ਸਕਰੀਨ ਤੇ ਦਿਸ ਰਿਹਾ। ਤੇ ਜੇ
ਸਾਡੀ ਆਨਲਾਈਨ ਡਿਲੀਵਰੀ ਵੀ ਹੈਗੀ ਹੈ। ਜੇ ਬਾਹਰ ਤੁਸੀਂ ਕੈਨੇਡਾ, US ਸਾਡੇ ਜਾਂਦੇ ਨੇ ਪਾਰਸਲ। 1 ਗ੍ਰਾਮ 22 ਕੈਰਟ ਜਿਸ ਚ ਭੇਜਣਾ ਅਸੀਂ ਭੇਜ ਸਕਦੇ ਹਾਂ। ਵਰਲਡ ਵਾਈਡ ਡਿਲੀਵਰੀ ਵੀ ਹੈਗੀ ਸਾਡੀ।
ਅੱਛਾ। ਤੇ ਲੈ ਵੀ ਜੇ ਕਿਸੇ ਵੀ ਬੰਦੇ ਨੇ 1 ਗ੍ਰਾਮ ਦਾ ਕਿਸੇ ਵੀ ਥਾਂ ਤੇ ਮੰਗਾਉਣਾ ਤੇ ਉਹ ਵੀ ਬਾਈ ਹੁਣਾਂ ਦੇ ਨਾਲ, ਕੁਨਾਲ ਹੁਣਾਂ ਦੇ ਨਾਲ ਸੰਪਰਕ ਕਰ ਸਕਦਾ। ਜਿਉਂਦੇ ਰਹੋ।